ਮੈਂ ਤਾਂ ਇਹ ਕੋਈ ਐਡਮਿਨਿਸਟ੍ਰੇਸ਼ਨ ਨੂੰ ਫੋਨ ਅਪ ਕਰਨ ਵਾਸਤੇ, ਕੋਈ ਗੱਲਬਾਤ ਕਰਨ ਵਾਸਤੇ ਗਿਆ ਸੀ, ਹੋਰ ਤਾਂ ਕੋਈ ਗੱਲ ਨਹੀਂ।
ਗੁੱਸਾ ਗਿਲਾ ਚੱਲ ਰਿਹਾ ਸੀਗਾ?
ਨਾ ਨਾ, ਕੋਈ ਗੁੱਸਾ ਗਿਲਾ ਨਹੀਂ ਹੈ ਸਾਡਾ। ਕਾਹਦਾ ਗੁੱਸਾ ਗਿਲਾ? ਮੈਂ ਆਪਣਾ ਕੰਮ ਕਰਦਾ, ਉਹ ਆਪਣਾ ਕੰਮ ਕਰਦੇ ਆ।
ਤੇ ਕਹਿ ਰਹੇ ਕਿ
ਗਿਲਾ ਸ਼ਿਕਵਾ ਹੈ ਹੀ ਨਹੀਂ ਕੋਈ। ਉਹ ਤਾਂ ਕੰਮ ਹੈ ਇੱਕ, ਅਸੀਂ ਇੱਕ ਦੂਜੇ ਦੇ ਪੂਰਕ ਹਾਂ, ਠੀਕ ਹੈ? ਸੋ ਇੱਕ ਦੂਜੇ ਨਾਲ ਇਕੱਠੇ ਰਹਿ ਕੇ ਅਸੀਂ ਇੱਕ ਹੱਥ ਨਾਲ ਹੱਥ ਫੜ ਕੇ ਕਰਨਾ ਹੈ। ਸਰਕਾਰ ਦੇ ਤਿੰਨ ਅੰਗ ਹੁੰਦੇ ਆ, ਜੁਡੀਸ਼ਰੀ, ਚੀਫ ਜਸਟਿਸ ਉਹਦੇ ਹੈੱਡ ਹੁੰਦੇ ਆ, ਐਗਜ਼ੈਕਟਿਵ ਦੇ ਹੈੱਡ ਮੁੱਖ ਮੰਤਰੀ ਸਾਹਿਬ ਹੁੰਦੇ ਆ, ਲੈਜਿਸਲੇਚਰ ਦੇ ਹੈੱਡ ਸਪੀਕਰ ਹੁੰਦਾ। ਅਸੀਂ ਇੱਕ ਦੂਜੇ ਦਾ ਹੱਥ ਫੜ ਕੇ ਕੰਮ ਕਰਨਾ।
ਨਮਸਕਾਰ ਜੀ, ਮੈਂ ਹਾਂ ਤੁਹਾਡਾ ਆਪਣਾ Balwinder Hali ਤੇ ਤੁਸੀਂ ਦੇਖ ਰਹੇ ਹੋ Punjab Diary. ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਤੇ ਵਿਧਾਨ ਸਭਾ ਦੇ ਸਪੀਕਰ ਕੁਲਤਾਰ ਸਿੰਘ ਸੰਧਵਾਂ ਦੇ ਆਪਸੀ ਗਿਲੇ ਸ਼ਿਕਵਿਆਂ ਨੂੰ ਲੈ ਕੇ ਪਿਛਲੇ ਕਾਫੀ ਅਰਸੇ ਤੋਂ ਮੀਡੀਆ ਦੇ ਵਿੱਚ ਵੱਡੀਆਂ ਖਬਰਾਂ ਆ ਰਹੀਆਂ ਸੀ ਤੇ ਅੱਜ ਇਹਨਾਂ ਸਾਰੀਆਂ ਖਬਰਾਂ ਤੇ ਕੁਲਤਾਰ ਸਿੰਘ ਸੰਧਵਾਂ ਨੇ ਖੁਦ ਪੱਤੇ ਖੋਲ੍ਹਦਿਆਂ, ਸਾਰੀ ਗੱਲਬਾਤ ਖੁੱਲ੍ਹ ਕੇ ਕਰਦਿਆਂ ਇਹਨਾਂ ਸਾਰੀਆਂ ਖਬਰਾਂ ਨੂੰ ਵਿਰਾਮ ਦੇ ਦਿੱਤਾ ਹੈ। ਜ਼ਿਕਰਯੋਗ ਹੈ ਕਿ ਪਿਛਲੇ ਕੁਝ ਅਰਸੇ ਤੋਂ ਇਹ ਖਬਰਾਂ ਆ ਰਹੀਆਂ ਸੀ ਕਿ ਵਿਧਾਨ ਸਭਾ ਦੇ ਸਪੀਕਰ ਕੁਲਤਾਰ ਸਿੰਘ ਸੰਧਵਾਂ ਪੰਜਾਬ ਦੇ ਕੁਝ ਵਿਧਾਇਕਾਂ ਦਾ ਗਰੁੱਪ ਲੈ ਕੇ ਗਏ ਹੋਏ ਆ ਤੇ ਉਹਨਾਂ ਨੇ ਕਾਫੀ ਚਿਰ ਉੱਥੇ ਡੇਰੇ ਵੀ ਲਗਾਈ ਰੱਖੇ ਤੇ ਲੱਗ ਰਿਹਾ ਸੀ ਕਿ ਉਹ ਕਿਸੇ ਵੱਡੀ ਕੁਰਸੀ ਨੂੰ ਹੱਥ ਪਾ ਰਹੇ ਆ ਤੇ ਉਹਨਾਂ ਦਾ ਸਿਆਸੀ ਰੁਤਬਾ ਬੜਾ ਵੱਡਾ ਹੋਣ ਵਾਲਾ ਹੁਣ ਜਿਹੜੇ ਹਾਲਾਤ ਬਣ ਰਹੇ ਸੀ। ਪਰ ਇੱਕਦਮ ਹਾਲਾਤ ਦੀ ਅਜਿਹੀ ਪਲਟੀ ਵੱਜੀ ਕਿ ਰਾਤੋਂ ਰਾਤ ਪਾਰਟੀ ਦੇ ਵੱਡੇ ਆਗੂਆਂ ਨੇ ਵਿੱਚ ਪੈ ਕੇ ਮੁੱਖ ਮੰਤਰੀ ਤੇ ਕੁਲਤਾਰ ਸਿੰਘ ਸੰਧਵਾਂ ਦੀਆਂ ਜੱਫੀਆਂ ਪਵਾ ਦਿੱਤੀਆਂ। ਅੱਜ Faridkot ਦੇ ਇੱਕ ਸਮਾਗਮ ਦੇ ਵਿੱਚ, ਸਵਰਨਕਾਰ ਸੰਘ ਦੇ ਸਮਾਗਮ ਦੇ ਵਿੱਚ ਕੁਲਤਾਰ ਸਿੰਘ ਸੰਧਵਾਂ ਮੁੱਖ ਮਹਿਮਾਨ ਵਜੋਂ ਆਏ ਤੇ ਉਹਨਾਂ ਨਾਲ ਜਦੋਂ ਇਸ ਸੰਬੰਧੀ ਗੱਲਬਾਤ ਕੀਤੀ ਤਾਂ ਉਹਨਾਂ ਸਾਫ਼-ਸਾਫ਼ ਕਹਿ ਦਿੱਤਾ ਕਿ ਮੁੱਖ ਮੰਤਰੀ ਨਾਲ ਤਾਂ ਉਹ ਹਮੇਸ਼ਾ ਹੀ ਜੱਫੀਆਂ ਪਾਉਂਦੇ ਆ, ਹਰ ਰੋਜ਼ ਮਿਲਦੇ ਆ। ਔਰ ਦਿੱਲੀ ਦੇ ਵਿੱਚ ਉਹਨਾਂ ਦੇ ਪਿਛਲੇ ਦਿਨੀ ਲੱਗੇ ਹੋਏ ਸੀ, ਜਿਹੜੇ ਡੇਰੇ ਲੱਗੇ ਹੋਏ ਸੀ, ਉਸ ਨੂੰ ਲੈ ਕੇ ਪੁੱਛੇ ਜਾਣ ਤੇ ਉਹਨਾਂ ਸਾਫ਼ ਕੀਤਾ ਕਿ ਕੁਝ ਐਡਮਿਨਿਸਟ੍ਰੇਸ਼ਨ ਦੇ ਕੰਮ ਸੀ, ਇਸ ਲਈ ਉਹਨਾਂ ਨੂੰ ਦਿੱਲੀ ਜਾਣਾ ਪਿਆ।
ਸੰਧਵਾਂ ਸਾਹਿਬ, ਅੱਜ ਕੱਲ੍ਹ ਬੜੀਆਂ ਖਬਰਾਂ ਆ ਰਹੀਆਂ ਸੀਐਮ ਸਾਹਿਬ ਨਾਲ ਜੱਫੀਆਂ ਦੀ, ਕੀ ਹੈ ਮਸਲਾ?
ਤੇ ਸਾਡੀਆਂ ਜੱਫੀਆਂ ਤਾਂ ਰੋਜ਼ ਪੈਂਦੀਆਂ, ਰੋਜ਼ ਅਸੀਂ ਮਿਲਦੇ ਆਂ। ਖਬਰਾਂ ਵਾਲਿਆਂ ਨੇ ਖਬਰਾਂ ਲਾਉਣੀਆਂ, ਲਾਈ ਜਾਂਦੇ, ਕੋਈ ਗੱਲ
ਇਹ ਮਸਲਾ ਸੀ ਕੀ ਅਸਲ ਦੇ ਵਿੱਚ ਜਿਹੜਾ
ਨਹੀਂ। ਮੈਂ ਤਾਂ ਇਹ ਕੋਈ ਐਡਮਿਨਿਸਟ੍ਰੇਸ਼ਨ ਨੂੰ ਫੋਨ ਅਪ ਕਰਨ ਵਾਸਤੇ, ਕੋਈ ਗੱਲਬਾਤ ਕਰਨ ਵਾਸਤੇ ਗਿਆ ਸੀ, ਹੋਰ ਤਾਂ ਕੋਈ ਗੱਲ ਨਹੀਂ।
ਗੁੱਸਾ ਗਿਲਾ ਚੱਲ ਰਿਹਾ ਸੀਗਾ?
ਨਾ ਨਾ, ਕੋਈ ਗੁੱਸਾ ਗਿਲਾ ਨਹੀਂ ਹੈ ਸਾਡਾ। ਕਾਹਦਾ ਗੁੱਸਾ ਗਿਲਾ?
ਤੇ ਕਹਿ ਰਹੇ
ਮੈਂ ਆਪਣਾ ਕੰਮ ਕਰਦਾ, ਉਹ ਆਪਣਾ ਕੰਮ ਕਰਦੇ ਆ।
ਪਰ ਖਬਰਾਂ ਇਹ ਹੋਰ ਹੀ ਤਰ੍ਹਾਂ ਦੀਆਂ ਆ ਰਹੀਆਂ ਸਨ।
ਉਹ ਖਬਰਾਂ ਦਾ ਹੁਣ ਜੋ ਮਰਜ਼ੀ ਬਣਾ ਦਿਓ,
ਸਾਰੇ ਗਿਲੇ ਗਿਲੇ ਸ਼ਿਕਵਾ ਕੋਈ ਨਹੀਂ ਬਣਾ ਕੇ ਰਹਿ ਗਿਆ।
ਕੋਈ ਗਿਲਾ ਸ਼ਿਕਵਾ ਹੈ ਹੀ ਨਹੀਂ ਕੋਈ। ਉਹ ਤਾਂ ਕੰਮ ਹੈ ਇੱਕ, ਅਸੀਂ ਇੱਕ ਦੂਜੇ ਦੇ ਪੂਰਕ ਹਾਂ, ਠੀਕ ਹੈ? ਸੋ ਇੱਕ ਦੂਜੇ ਨਾਲ ਇਕੱਠੇ ਰਹਿ ਕੇ ਅਸੀਂ ਇੱਕ ਹੱਥ ਨਾਲ ਹੱਥ ਫੜ ਕੇ ਕਰਨਾ ਹੈ। ਸਰਕਾਰ ਦੇ ਤਿੰਨ ਅੰਗ ਹੁੰਦੇ ਆ, ਜੁਡੀਸ਼ਰੀ, ਚੀਫ ਜਸਟਿਸ ਉਹਦੇ ਹੈੱਡ ਹੁੰਦੇ ਆ, ਐਗਜ਼ੈਕਟਿਵ ਦੇ ਹੈੱਡ ਮੁੱਖ ਮੰਤਰੀ ਸਾਹਿਬ ਹੁੰਦੇ ਆ, ਲੈਜਿਸਲੇਚਰ ਦੇ ਹੈੱਡ ਸਪੀਕਰ ਹੁੰਦਾ। ਅਸੀਂ ਇੱਕ ਦੂਜੇ ਦਾ ਹੱਥ ਫੜ ਕੇ ਕੰਮ ਕਰਨਾ ਕਰਦੇ ਹਾਂ।
ਕੈਪ- ਪਾਰਟੀ ਪੂਰੀ ਤਰ੍ਹਾਂ ਸਟਰੈਂਥ ਹੈ, ਇਕਜੁੱਟ ਹੈ।
ਪਾਰਟੀ ਦੀ ਜਿਹੜੀ ਗੱਲ ਆ, ਉਹ ਮੈਂ ਬਤੌਰ ਸਪੀਕਰ ਨਹੀਂ ਕਰ ਸਕਦਾ, ਲੇਕਿਨ ਇਕਜੁੱਟੀ ਆ, ਐਡੀ ਵੱਡੀ ਜਿੱਤਾਂ ਜਿੱਤੀ ਜਾਂਦੇ।
ਆਉਣ ਵਾਲੀਆਂ ਜਿਹੜੀਆਂ
ਇੱਕ ਵਾਰ ਤੁਹਾਨੂੰ ਬੇਨਤੀ ਕਰ ਦਵਾਂ ਕਿ ਅਗਰ ਤੁਸੀਂ ਸਾਡੇ ਚੈਨਲ ਤੇ ਅੱਜ ਨਵੇਂ ਹੋ ਤੇ ਹਲੇ ਤੱਕ ਸਾਡਾ ਚੈਨਲ ਫੋਲੋ ਨਹੀਂ ਕੀਤਾ, ਤਾਂ ਕਿਰਪਾ ਕਰਕੇ ਇਸ ਨੂੰ ਫੋਲੋ ਕਰ ਲਓ, ਤਾਂ ਕਿ ਜਦੋਂ ਵੀ ਅਸੀਂ ਕੋਈ ਵੀਡੀਓ ਪਾਈਏ ਤਾਂ ਤੁਹਾਨੂੰ ਉਸ ਦਾ ਪਤਾ ਲੱਗ ਸਕੇ। ਸਾਡੀਆਂ ਖਬਰਾਂ, ਸਾਡਾ ਤਰੱਦਦ, ਸਾਡੀਆਂ ਕੋਸ਼ਿਸ਼ਾਂ ਅਗਰ ਤੁਹਾਨੂੰ ਠੀਕ ਲੱਗਦੀਆਂ ਤਾਂ ਇਹਨਾਂ ਨੂੰ ਆਪਣੇ ਦੋਸਤਾਂ ਦੇ ਨਾਲ, ਬਾਕੀ ਗਰੁੱਪਾਂ ਦੇ ਵਿੱਚ ਸ਼ੇਅਰ ਜ਼ਰੂਰ ਕਰੋ।
ਮੈਂ ਤਾਂ।